ਹਾਂਜੀ, ਕੀ ਨਾਮ ਹੈ ਆਪਣਾ?
ਮੇਰਾ ਨਾਂ ਜੀ ਪਿੰਡ ਮੱਖੂਪੁਰ ਤੋਂ ਮੈਂ ਰਾਮਪਾਲ ਸੋਨੂ ਜੀ। ਮੇਰੇ ਵਾਈਫ ਸਰਪੰਚ ਨੇ ਜੀ ਪਿੰਡ ਮੱਖੂਪੁਰ ਤੋਂ
ਜੀ। ਜਿਹੜੀ ਅੱਜ ਰੇਡ ਪਈ ਹੈ NIA ਦੀ, ਇਹ ਕਿਸ ਕਰਕੇ ਪਈ ਹੈ ਤੁਹਾਡੇ ਤੇ?
ਦੇਖੋ ਸਰ, ਇਹ ਜਿਹੜੀ ਰੇਡ ਹੋਈ ਹੈ ਜੀ, ਇਹਦੇ ਨਾਲ ਸਾਡਾ ਕੋਈ ਲੈਣਾ ਦੇਣਾ ਨਹੀਂ ਸੀ। ਇਹ ਸਾਡੇ ਕਜ਼ਨ ਰਿਸ਼ਤੇਦਾਰ ਨੇ ਜੀ, ਉਹਨਾਂ ਦਾ ਕਿਤੇ ਬਾਹਰੋਂ ਫੋਨ ਫਾਨ ਕੋਈ ਵੀ ਜੋ ਉਹਨਾਂ ਦਾ ਅਟੈਚਮੈਂਟ ਹੋਈ ਹੈ ਫੋਨ ਦੀ ਕਿਸੇ ਹੋਰ ਬੰਦੇ ਨਾਲ, ਤੇ ਉਹਨਾਂ ਦੇ ਨਾਲ ਹੀ ਜੋੜ ਕੇ ਸਾਡੇ ਵੀ ਇਹ ਰੇਡ ਕੀਤੀ ਗਈ ਹੈ ਜੀ।
ਕਿੰਨੇ ਘੰਟੇ ਰਹੇ ਜੀ ਇੱਥੇ?
ਤਕਰੀਬਨ 4 ਤੋਂ 5 ਘੰਟੇ ਇੱਥੇ ਰਹੇ, ਇਨਵੈਸਟੀਗੇਸ਼ਨ ਕੀਤੀ ਹੈ ਜੀ।
ਕਿੰਨੇ ਵਜੇ ਆ ਗਏ ਸੀ?
ਸਵੇਰੇ ਤਕਰੀਬਨ 5:30 ਆ ਗਏ ਸੀ ਜੀ, 5, 5:30 ਵਜੇ।
ਕੋਈ ਚੈਕਿੰਗ ਵੀ ਕੀਤੀ ਆ ਘਰ ਦੀ, ਤਲਾਸ਼ੀ ਤਲੂਸ਼ੀ ਲਈ?
ਹਾਂ, ਨਾਰਮਲ ਮਾੜੀ ਮੋਟੀ ਜੀ, ਨਾਰਮਲ ਤਲਾਸ਼ੀ ਲਈ।
ਤਲਾਸ਼ੀ ਕਿਸ ਚੀਜ਼ ਦੀ ਲੈ ਲਈ?
ਗੱਡੀ ਵਗੈਰਾ ਦੀ ਲਈ ਹੈ ਜੀ, ਤੇ ਮਾੜੀ ਮੋਟੀ ਜਿੱਦਾਂ ਦਰਾਜ ਦਰੂਜ ਹੈ ਜੀ, ਇਹਨਾਂ ਦੀ ਤਲਾਸ਼ੀ ਲਈ ਹੈ ਜੀ।
ਘਰੇ ਕੌਣ ਕੌਣ ਸੀ ਉਸ ਵੇਲੇ?
ਸਾਰਾ ਪਰਿਵਾਰ ਇੱਥੇ ਹੀ ਸੀ ਜੀ।
ਕਿਤੇ ਨਾ ਕਿਤੇ ਹਰਾਸਮੈਂਟ ਲੱਗਦੀ ਹੈ ਜੀ ਤੁਹਾਨੂੰ, ਕੋਈ ਲੱਗਦੀ?
ਹਾਂਜੀ, ਹਰਾਸਮੈਂਟ ਤਾਂ ਹੈਗੀ ਆ ਜੀ। ਦੇਖੋ, ਜਿਹਦਾ ਚੀਜ਼ ਦਾ ਸਾਨੂੰ ਕਿਸੇ ਚੀਜ਼ ਦਾ ਪਤਾ ਵੀ ਹੈ ਨਹੀਂ ਕਿ ਕੀ ਹੋਇਆ, ਕੀ ਨਹੀਂ, ਕਿੱਥੇ ਕੀ ਹੋਇਆ ਹੈਗਾ, ਉਹਦੇ ਵਿੱਚ ਅਚਾਨਕ ਕੋਈ ਆ ਕੇ ਪੁੱਛਗਿੱਛ ਕਰਨ ਲੱਗ ਜਾਵੇ ਜਿਸ ਚੀਜ਼ ਬਾਰੇ ਸਾਨੂੰ ਪਤਾ ਹੀ ਨਹੀਂ ਜੀ, ਤੇ ਉਹਦੇ ਵਿੱਚ ਹਰਾਸਮੈਂਟ ਤਾਂ ਹੁੰਦੀ ਹੈ ਜੀ ਬੰਦੇ ਦੀ।
ਜਿਹੜੀ ਟੀਮ ਆਈ ਹੈ, ਉਹਨੇ ਤੁਹਾਨੂੰ ਕਿਸ ਤਰ੍ਹਾਂ ਦੇ ਸਵਾਲ ਕੀਤੇ, ਉਹਦੇ ਬਾਰੇ ਦੱਸ ਸਕਦੇ ਹੋ ਤੁਹਾਨੂੰ ਕੀ ਪੁੱਛਿਆ ਉਹਨਾਂ ਨੇ?
ਨਹੀਂ, ਮੇਰੇ ਤੋਂ ਸਵਾਲ ਨਹੀਂ ਕੋਈ ਵੀ ਕੀਤਾ ਜੀ ਉਹਨਾਂ ਨੇ, ਮੇਰੇ ਤੋਂ ਕੋਈ ਸਵਾਲ ਨਹੀਂ।
ਤੁਹਾਡੇ ਬੱਚੇ ਜਿਹੜੇ ਸੀਗੇ ਉਹ ਘਬਰਾ ਗਏ ਸੀਗੇ ਤੁਸੀਂ ਲੈ ਆਏ?
ਸਾਰਾ ਪਰਿਵਾਰ ਆਪਣੇ ਘਬਰਾਇਆ ਹੋਇਆ ਸੀ ਜੀ। ਹੁੰਦਾ ਹੀ ਹੈ ਜੀ, ਅਚਾਨਕ ਕੋਈ ਵੀ ਗੱਲ ਹੁੰਦੀ ਹੈ ਤਾਂ ਸੁੱਤੇ ਪਏ ਉੱਠੇ ਅਸੀਂ ਤਾਂ ਉਹਨਾਂ ਨੇ ਉਠਾਇਆ ਗਾ। ਰਾਤੀ ਥੋੜਾ ਅਸੀਂ ਜਿੱਦਾਂ ਲੇਟ ਆਏ, ਕੰਮਕਾਰ ਤੋਂ ਵਿਹਲੇ ਹੋਏ ਸੀ, ਤੇ ਇਸ ਕਰਕੇ ਸਵੇਰੇ ਥੋੜੇ ਲੇਟ ਉੱਠੇ ਜੀ, ਉਹਨਾਂ ਨੇ ਉਠਾਇਆ ਕਿ ਸਾਨੂੰ, ਹੋਰ ਤਾਂ ਕੋਈ ਗੱਲ ਨਹੀਂ ਸੀ।
ਜਿਹੜੀ ਆਪਣੀ ਟੀਮ ਆਈ ਹੈ ਜੀ, ਤੁਹਾਡੇ ਉਹ ਜਿਨ੍ਹਾਂ ਰੇਡ ਕੀਤੀ ਹੈ, ਉਹਨਾਂ ਨੇ ਤੁਹਾਨੂੰ, ਤੁਸੀਂ ਉਹਨਾਂ ਨੂੰ ਪੁੱਛਿਆ ਵੀ ਕੋਈ ਦੱਸੋ ਜਾਂ ਕੋਈ ਤੁਹਾਡੇ ਕੋਲ ਲਿਖਤ ਪੜਤ ਜਾਂ ਕੋਈ ਸਾਈਨ ਕਰਾਏ ਜਾਂ ਕੋਈ ਤੁਹਾਨੂੰ ਉਹਨਾਂ ਨੇ ਕਿਤੇ ਬੁਲਾਇਆ ਵੀ ਤੁਸੀਂ ਉੱਥੇ ਆਓ ਜਾਂ ਕੋਈ ਏਦਾਂ ਦੀ ਕੋਈ ਗੱਲਬਾਤ ਹੋਈ ਹੈ?
ਜੀ ਸਰ। ਜੀ ਸਰ। ਨਹੀਂ, ਮੈਨੂੰ ਨਹੀਂ ਜੀ ਬੁਲਾਇਆ ਉਹਨਾਂ ਨੇ ਕਿਤੇ ਵੀ, ਮੇਰੇ ਬ੍ਰਦਰ ਨੂੰ ਬੁਲਾਇਆ ਸੀ ਜੀ।
ਤੇ ਕੀ ਲੱਗਦਾ ਹੈ ਕਿ ਜਿਹੜਾ NIA ਦੀ ਟੀਮ ਰੇਡ ਕਰਦੀ ਹੈ ਲਗਾਤਾਰ ਵੱਖ ਵੱਖ ਜਗ੍ਹਾ ਤੇ, ਉਹਨਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਜੀ ਸਰ। ਅਸੀਂ ਤਾਂ ਇਹੀ ਅਪੀਲ ਕਰਨਾ ਚਾਹੁੰਦੇ ਜੀ, ਜੇ ਕਿਸੇ ਦਾ ਵੀ ਕੋਈ ਵੀ ਕੇਸ ਹੁੰਦਾ ਹੈਗਾ, ਉਹਦੇ ਨਾਲ ਰਿਲੇਟਿਵ ਉਸੇ ਬੰਦੇ, ਉਹਨਾਂ ਬੰਦਿਆਂ ਤੋਂ ਪੁੱਛਗਿੱਛ ਕੀਤੀ ਜਾਵੇ, ਕਿਉਂਕਿ ਨਾ ਕਿ ਹੁਣ ਜਿੱਦਾਂ ਸਾਡੇ ਆਏ ਆ, ਸਾਨੂੰ ਲੋਕੀ ਇੱਦਾਂ ਸੋਚਦੇ ਇਹਨਾਂ ਦੇ ਘਰੇ ਪਤਾ ਨਹੀਂ ਕਾਹਤੋਂ NRI ਦੀ, ਮਤਲਬ NIA ਦੀ ਰੇਡ ਪਈ ਹੈ ਤੇ ਪਤਾ ਨਹੀਂ ਕਿੱਡਾ ਕੁ ਇਹਨਾਂ ਨੇ ਕ੍ਰਾਈਮ ਕਰਤਾ ਹੈ ਜਾਂ ਕੀ ਗੱਲ ਹੈ, ਹਨਾ ਜੀ। ਉਹਦੇ ਵਿੱਚ ਜਿੱਦਾਂ ਹੁਣ ਸਾਡਾ ਨਗਰ ਵੀ ਹੈ, ਨਗਰ ਨੂੰ ਸਾਡੇ ਨੂੰ ਪਤਾ ਸਾਰੇ ਨੂੰ ਕਿ ਇਦਾਂ ਦਾ ਸਾਡਾ ਕੋਈ ਕਿਸੇ ਨੂੰ ਬਹੁਤਾ ਮੇਰਾ ਕੋਈ ਦੂਜਾ ਹੈ ਹੀ ਨਹੀਂ ਜੀ। ਠੀਕ ਹੈ ਜੀ, ਅਸੀਂ ਆਪਣੇ ਕੰਮ ਤੱਕ ਸੀਮਿਤ ਰਹਿੰਦੇ ਹਾਂ, ਆਪਣੇ ਪਰਿਵਾਰ ਦੇ ਵਿੱਚ ਰਹਿੰਦੇ ਹਾਂ, ਆਪਣੇ ਪਰਿਵਾਰ ਤੱਕ ਸਾਨੂੰ ਮਤਲਬ ਹੈ, ਆਪਣੇ ਬੱਚੇ ਪਾਲਦੇ ਹਾਂ।
ਜਿਹੜੀ ਟੀਮ ਆਈ, ਕੋਈ ਫੋਨ ਵਗੈਰਾ ਤਾਂ ਤੁਹਾਡੀ ਕੋਈ ਹੋਰ ਚੀਜ਼ ਤਾਂ ਨਹੀਂ ਨਾਲ ਲੈ ਗਏ ਜਾਂ?
ਨਹੀਂ, ਕੁਛ ਨਹੀਂ ਜੀ ਨਾਲ ਲੈ ਕੇ ਗਏ ਉਹ, ਕੁਛ ਨਹੀਂ ਉਹਨਾਂ ਨੇ ਦੂਜਾ ਕੀਤਾ ਜੀ। ਫੋਨ ਸਾਡੇ ਸੁੱਚ ਆਫ ਕਰਨ ਨੂੰ ਕਿਹਾ ਉਹਨਾਂ ਨੇ।
ਠੀਕ ਹੈ।
ਤੇ ਹੋਰ ਉਹਨਾਂ ਨੇ ਕੁਛ ਨਹੀਂ, ਸਾਡਾ ਕੁਛ ਨਹੀਂ ਨਾਲ ਲੈ ਕੇ ਗਏ।
ਤੁਹਾਡੇ ਰਿਸ਼ਤੇਦਾਰ ਦੇ ਵੀ ਰੇਡ ਮਾਰੇ?
ਹਾਂਜੀ, ਉੱਥੇ ਵੀ ਗਏ ਸੀ ਸਾਡੇ ਰਿਸ਼ਤੇਦਾਰ ਜੀ।
ਕਿਹੜਾ ਪਿੰਡ ਹੈ ਜੀ ਉਹ?
ਪਿੰਡ ਚੂਹੜਪੁਰ ਜੀ।
ਉੱਥੇ ਕਿੰਨੇ ਕੁ ਘੰਟੇ ਰਹੇ ਹੈ, ਕੁਛ ਉਹਦੇ ਬਾਰੇ ਜਾਣਕਾਰੀ ਤੁਹਾਨੂੰ?
ਨਹੀਂ, ਉਹਨਾਂ ਨਾਲ ਸਾਡੀ ਗੱਲ ਨਹੀਂ ਜੀ ਹਾਲੇ ਹੋਈ।
ਹੁਣ ਤੁਸੀਂ ਕੀ ਮੰਗ ਕਰਦੇ ਆ?
ਅਸੀਂ ਤਾਂ ਇਹੀ ਮੰਗ ਕਰਦੇ ਹਾਂ ਜੀ, ਜੋ ਵੀ ਇਹਨਾਂ ਕੇਸਾਂ ਦੇ ਵਿੱਚ ਜਿੱਦਾਂ ਜੀ ਕੋਈ ਵੀ ਜਿਹੜਾ ਇਨਵੋਲਵ ਹੈ, ਜੋ ਹੈਗੇ ਆ, ਉਹਨਾਂ ਨਾਲ ਗੱਲਬਾਤ ਕੀਤੀ ਜਾਵੇ। ਹੁਣ ਜਿੱਦਾਂ ਮੈਨੂੰ ਫੋਨ ਆਉਣ ਲੱਗੇ ਜੀ, ਕੀ ਗੱਲ ਹੋਈ, ਕੀ ਗੱਲ ਹੋਈ, ਹਰ ਚੈਨਲ ਤੇ ਨਿਊਜ਼ ਚਲਾਤੀ, ਠੀਕ ਹੈ ਜੀ, ਉਹਦੇ ਵਿੱਚ ਸਾਨੂੰ ਬਿਨ ਵਜ੍ਹਾ ਹਾਈਲਾਈਟ ਕੀਤਾ ਗਿਆ ਜੀ। ਅਸੀਂ ਇਹ ਮੰਗ ਅਪੀਲ ਕਰਦੇ ਹਾਂ ਕਿ ਵੀ ਮਤਲਬ ਠੀਕ ਹੈ, ਜਿੱਥੇ ਜੋ ਕੇਸ ਹੋਇਆ ਵਾ ਉੱਥੇ ਪੁੱਛਗਿੱਛ ਕੀਤੀ ਜਾਵੇ, ਨਾ ਕਿ ਹੁਣ ਜਦੋਂ ਸਾਨੂੰ ਮਤਲਬ ਹਾਈਲਾਈਟ ਜ਼ਿਆਦਾ ਕਰਤਾ ਜੀ ਕਿ ਉੱਥੇ ਰੇਡ ਪਈ ਆ, ਹਾਲਾਂਕਿ ਰੇਡ ਹੋਰ ਜਗ੍ਹਾ ਵੀ ਕਈ ਜਗ੍ਹਾ ਪਈ ਹੈ ਜਾਂ ਨਹੀਂ ਪਈ, ਸਾਨੂੰ ਇਸ ਬਾਰੇ ਜਾਣਕਾਰੀ ਨਹੀਂ ਹੈ। ਸਾਨੂੰ ਜ਼ਿਆਦਾ ਹੁਣ ਇਹ ਨਹੀਂ ਪਤਾ ਕਿਸ ਵਜ੍ਹਾ ਤੋਂ ਹਾਈਲਾਈਟ ਕੀਤਾ ਗਿਆ ਹੈਗਾ।
ਨਾਮ ਤਾਂ ਸਵੇਰ ਦਾ ਜਿਹੜਾ ਇਲਾਕੇ ਵਿੱਚ ਇੱਕੋ ਚੱਲ ਰਿਹਾ, ਸਰਪੰਚ ਸੋਨੂ ਦੇ ਮੱਖੂਪੁਰ ਵਾਲੇ ਤੇ ਰੇਡ ਪਈ।
ਹਾਂਜੀ, ਇਹ ਹਾਈਲਾਈਟ ਕਰਨ ਵਾਲੇ ਵਿੱਚੇ ਹੁੰਦੇ ਆ ਜੀ, ਹਾਲਾਂਕਿ ਸਾਡਾ ਕਿਸੇ ਨਾਲ ਕੋਈ ਦੂਜਾ ਨਹੀਂ ਹੈਗਾ। ਅਸੀਂ ਲੋਕ ਭਲਾਈ ਦੇ ਕੰਮ ਵੀ ਕਰਦੇ ਹਾਂ, ਇੱਥੇ ਪਿੰਡ 'ਚ ਵੀ ਕਾਫੀ ਕੰਮ ਕਰਾਏ ਆ। ਜੇ ਪਿੰਡ ਨੇ ਸਾਨੂੰ ਸਰਬਸੰਮਤੀ ਨਾਲ ਸਰਪੰਚ ਚੁਣਿਆ ਤਾਂ ਕਿਸੇ ਕੁਝ ਦੇਖ ਕੇ ਚੁਣਿਆ ਹੋਊ। ਮੈਂ ਇੱਥੇ ਜੰਮਿਆ ਪਲਿਆ, ਮੈਨੂੰ ਜਾਣਦੇ ਐ, ਮੇਰੇ ਲੋਕ ਐ, ਸਾਨੂੰ ਪਸੰਦ ਕਰਦੇ ਐ, ਇਸੇ ਕਰਕੇ ਜੀ ਸਾਨੂੰ ਉਹਨਾਂ ਨੇ ਸਰਪੰਚ ਚੁਣਿਆ। ਕੁਝ ਲੋਕਾਂ ਨੂੰ ਜੇ ਨਹੀਂ ਹੈਗਾ ਮਨਜ਼ੂਰ ਤਾਂ ਉਹ ਹਾਈਲਾਈਟ ਕਰਾਉਣ ਦੇ ਵਿੱਚ ਹੋ ਜਾਂਦੇ ਆ ਜੀ।